ਇਰੀਨ ਨਾਨ ਦਾ ਪਿੰਡ ਨੀ ਨੀੜੇ ਆ ਗਿਆ ਹਨਣੇ ਟਣਣੇ ਟਣਣੇ ਇਹਦਾ ਇਮਪੈਕ ਕਰ ਰਿਹਾ ਹਵਤਾ ਰਹਿ ਕੇ ਹੁੰਦਾ ਹੈਪੀ ਕੋਲੇ ਮੰਮੀ ਕਹਿੰਦੀ ਵੀ ਆਪਾਂ ਸੰਧਾਰਾ ਵੀ ਦੇ ਆਉਣੇ ਅੱਜ ਸਕੂਟਰੀ ਆਪਾਂ ਲੈ ਲੈਨੇ ਆ ਨਾ ਹੋਰ ਲੈ ਲੈਨੇ ਸਕੂਟਰੀ ਫੇਰ ਤਾਂ ਤੁਸੀਂ ਟੈਕੀਆਂ ਘਰੇ ਦੋਹਾਂ ਜਾਣੀਆਂ ਆ ਗਿਆ ਗੁਰਦਵਾਰਾ ਸਾਹਿਬ ਕੈਮ ਸਰ ਸਾਹਿਬ ਕੈਂਪਾਂ ਦੇ ਦਰਖਤਾ ਛਵੇਂ ਬਾਦਸ਼ਾਹੀ ਆਈ ਸੀ ਇਹ ਗਿਣੀ ਨਹੀਂ ਜਾਂਦੇ ਉਹ ਤੇਲ ਤੂਲ ਤਾਂ ਚੋਲੋ ਨਹੀਂ ਨਹੀਂ ਬਸ ਮੈਂ ਤਾਂ ਨਹਾ ਲਈ ਇੰਦਰ ਨੇ ਨਹਾਉਣਾ ਹਜੇ ਹੁਣਿਆ ਹੁਣ ਖੜਜਾ ਕੋਈ ਨਾ ਮੈਂ ਤਾਂ ਨਾ ਆ ਤੁ ਕੀ ਬਣਾਇਆ ਲੈ ਕੀ ਬਣਾਇਆ ਖਾਣ ਨੂੰ ਨਾ ਬੀਬੂ ਪ੍ਰਾਈਸ ਦਵਾਂਗੇ ਇੱਥੇ ਐਨ ਵਿੱਚ ਦੇ ਦੇ ਚਲ ਚੰਗਾ ਓਕੇ ਫਿਰ ਨਾ ਲਈਏ ਓਕੇ ਮੈਂ ਤੇ ਮੰਮੀ ਤਾਂ ਤਿਆਰ ਅੰਦਰ ਹੀ ਨਹੀਂ ਤਿਆਰ ਹੂੰ ਬੜੀ ਬੜੀ ਕਲੀ ਜਾਣਦੀ ਮੈਂ ਤਾਂ ਕਰਦੀ ਕਰੀਏ ਨੇ ਜਲ ਕਹਿੰਦਾ ਉੱਥੇ ਚੁਗਲੀਂ ਕਰਨੀਆਂ ਜਾ ਕੇ ਇਹੀ ਕੰਮ ਹੁੰਦਾ ਛੋਟਾ ਦੋਨੇ ਨਾ ਮੋਲੀ ਨੀਮ ਹਾਂ ਦੇ ਬਸ ਹੂੰ ਕਰੋ ਕਰੋ ਚੋਗਲੀਆਂ ਦੀ ਕੋਈ ਵੀਡੀਓ ਬਣਾਉਂ ਤੁਹਾਡੀ ਓਲੇ ਹੋ ਕੇ ਦੇਖੀ ਚਲ ਉਹਦੇ ਵੀ ਕਰ ਲੈਣੀਆਂ ਜਿਹਨੇ ਕਰਨੀਆਂ ਉਹਦੇ ਸਾਹਮਣੇ ਵੀ ਕਰ ਲੈਣੀਆਂ ਚੋਲੀਆਂ ਜਾਨੀ ਜ਼ਰੂਰੀ ਹੈ ਹੂੰ ਚੋਲੀਆਂ ਕਰਨ ਮੈਂ ਫਰਸਟ ਟਾਈਮ ਕਰਾ ਹੈਪੀ ਕੋਲੇ ਹੂੰ ਚੰਗਾ ਸਮਸੇ ਸਮਦ ਪਰਦਾ ਹੀ ਹੋਣਾ ਵੀ ਹਾਂ ਸਾਡੀ ਪਰਦਾ ਹੀ ਨਹੀਂ ਹੋਣਾ ਵਾ ਚੰਗਾ ਉਹ ਇਹਦਾ ਇੰਪੈਕ ਕਰ ਜਿਵੇਂ ਹਫਤਾ ਰਹਿ ਕੇ ਹੋਣਾ ਹੁੰਦਾ ਹੈਪੀ ਕੋਲੇ ਫੇ ਉਹ ਨੇਚਰਲ ਬਿਊਟੀ ਫਿਰ ਨੇਚਰਲ ਹੀ ਹੁੰਦੀ ਆ ਲੋੜ ਨਹੀਂ ਇਹ ਸਾਨੂੰ ਸਵੈਂਟਾ ਸੁੰਟਾ ਉਹ ਵੀ ਨਾ ਇਹ ਪਾਰਸ ਚ ਕੀ ਫਿਰਦੇ ਆ ਕਮਾਲ ਮੂੰਚੇ ਨਾ ਜਾਣਾ ਹੁੰਦਾ ਮੈਂ ਚ ਕੱਪੜੇ ਮੇਰੇ ਕੱਪੜੇ ਟੈਚੀ ਚ ਪਾ ਲੰਦੀ ਛਾੜੇ ਵਾਲੇ ਚ ਕੋਨੇ ਮੈਚ ਚ ਦੂਜਾ ਵੀ ਇਹਦੇ ਚ ਕੀ ਲਈ ਜਾਨੀ ਆ ਇਹ ਹੈ ਇੰਨਾ ਚ ਕੀ ਆ ਤੁਹਾਡੇ ਆਹਾ ਕੀ ਆ ਇਹ ਨੂਨ ਵਾਲੇ ਪਕੌੜੇ ਆ ਕਿਉਂ ਰਾਗਰੀ ਆ ਇਹ ਗੱਦੀ ਜਿਹੜੀ ਪਹਿਲੇ ਮਰਾਂਗੇ ਬਸ 24 ਘੰਟੇ ਮੂੰਚ ਚਬੜ ਚਬੜ ਦੋਹਾਂ ਜਾਣਾਂ ਦਾ ਆਜੋ ਆ ਆਜੋ ਨਾਲ ਨਾਲ ਦੇਖੇ ਜਾਓ ਠੀਕ ਹੈ ਓਕੇ ਰੈਡੀ ਚੰਗਾ ਪੀ ਹੋਰ ਲੈਣਾ ਪਰਸ ਲੈਣਾ ਹਾਂਜੀ ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਤੁਸੀਂ ਸਾਰਿਆਂ ਦੇ ਠੀਕ ਠਾਕ ਹੋਵੋਗੇ ਸੋ ਜਿੰਨਾਂ ਜਿੰਨਾਂ ਨੇ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ ਤੇ ਇੱਕ ਤੁਹਾਡੇ ਅੱਗੇ ਹੋਰ ਰਿਕਵੈਸਟ ਆ ਵੀ ਜਿਹੜੀ ਕਮੈਂਟਾਂ ਦੇ ਨਾਲ ਹਾਈਪ ਦੀ ਆਪਸ਼ਨ ਆਉਂਦੀ ਹੁੰਦੀ ਹੁੰਦੀ ਆ ਹਰੇਕ ਵੀਡੀਓ ਨੂੰ ਹਾਈਪ ਜ਼ਰੂਰ ਦੇ ਦਿਆ ਕਰੋ ਤਾਂ ਜੋ ਆਪਣੀ ਵੀਡੀਓ ਹੋਰਾਂ ਦੇ ਤੱਕ ਆਸਾਨੀ ਦੇ ਨਾਲ ਦਿਸੇਦੀ ਪਹੁੰਚ ਸਕੇ ਸੋ ਅੱਜ ਆਪਾਂ ਚੱਲੇ ਆਂ ਹੈਪੀ ਭੈਣੇ ਕੋਲੇ ਭੈਣੇ ਨੂੰ ਚਾਹ ਪਾਣੀ ਕਰਨਾ ਸੀ ਆਪਾਂ ਨੂੰ ਅੱਜ ਹਾਂ ਭੈਣੇ ਨੇ ਕਰਨਾ ਸੀਗਾ ਚਾਹ ਪਾਣੀ ਤੇ ਰੋਟੀ ਤੇ ਨਾਲ ਹੀ ਮੰਮੀ ਕਹਿੰਦੀ ਵੀ ਆਪਾਂ ਸੰਧਾਰਾ ਵੀ ਦੇ ਆਉਣੇ ਅੱਜ ਕਹਿੰਦੀ ਮੇਰੀ ਹੈਪੀ ਕੁੜੀ ਰਹਿ ਗਈ ਸੰਧਾਰੇ ਕਰਨੀ ਉਹ ਹੂੰ ਬਚਾਈ ਹੈਪੀ ਭੈਣੇ ਰਹਿ ਗਈ ਗੱਲੀ ਹਾਂ ਹੁਣ ਕਈਆਂ ਨੇ ਕਹਿਣਾ ਵਾ ਹੇ ਮੰਮੀ ਹੁਣ ਕਈਆਂ ਨੇ ਕਹਿਣਾ ਵੀ ਸੰਧਾਰਾ ਦਾ ਨੰਗਿਆ ਹੋਇਆ ਵੀ ਤੁਸੀਂ ਤਾਂ ਬਾੜੀ ਲੇਟ ਹੋਏ ਫਿਰਦੇ ਸੁਧਾਰੇ ਨੂੰ ਵੀ ਅਗਲਾ ਇਕੱਠਾ ਹੀ ਦੇ ਦਿੰਦੇ ਬਾੜੀ ਜਨਾਬ ਸਹੀ ਗੱਲ ਹੈ ਦੀਵਾਲੀ ਦਾ ਦਿਹਾਉਂਦੇ ਹੈ ਉਹ ਸੁਧਾਰੇ ਵਾਲੀ ਗੱਲ ਹੁਣ ਦੰਦ ਦੱਸਦੇ ਆ ਸੁਧਾਰਾ ਤਾਂ ਲੇਟ ਹੋ ਗਿਆ ਹੁਣ ਸੁਮਨ ਦੇ ਟਾਈ ਫਾਈਟ ਨਿਕਲ ਆਇਆ ਸੀਗਾ ਜਿਹਦੇ ਕਰਕੇ ਹੁਣ ਫਿਰ ਸਵਾ ਮਹੀਨਾ ਕਿਤੇ ਜਾਣਾ ਨਹੀਂ ਸੀ ਚਲੋ ਜਾ ਤਾਂ ਸਕਦੇ ਸੀਗੇ ਹੁਣ ਆਪਾਂ ਤੁਰੇ ਤਾਂ ਫਿਰਦੇ ਆ ਹੁਣ ਹੈਪੀ ਜੈਲ ਕਰਦੀ ਸੀ ਵੀ ਰਾਤ ਰਹਿ ਕੇ ਜਾਇਓ ਮੇਰੇ ਕੋਲੇ ਉਹ ਰਾਤ ਨਹੀਂ ਰਹਿਣਾ ਹੁੰਦਾ ਚਲ ਆਉਣ ਜਾਣ ਤਾਂ ਜਾ ਸਕਦੇ ਆ ਸਕਦੇ ਆ ਰਾਤ ਰਹਿਣਾ ਕਰਕੇ ਫਿਰ ਅਸੀਂ ਅੱਜ ਸੋਚਿਆ ਵੀ ਨਾਲ ਸੁਧਾਰਾ ਦੇ ਆਉਣੇ ਆ ਤੇ ਨਾਲੇ ਰਾਤ ਰਹਿ ਆਉਣੇ ਆ ਨਾਲੇ ਰੋਟੀ ਰਿੱਟੀ ਖਾ ਜਾਵਾਂਗੇ ਭੈਣ ਕਹਿੰਦੀ ਹੁਣ ਮੈਂ ਤਾਂ ਰਹੂੰ ਝੋਲ ਢੀਆ ਕੇ ਹਾਂ ਜੇ ਮੇਰੇ ਕੋਲੇ ਰਾਤ ਰਹਿ ਕੇ ਜਾਵੋਗੇ ਕਹਿੰਦੀ ਮੈਨੂੰ ਸਾਧ ਲੈਣਿਓ ਆਪ ਆਉਂਦੇ ਨਹੀਂ ਸਹੀ ਗੱਲ ਮੈਂ ਕਿਹਾ ਸੀ ਮੈਂ ਕਿਹਾ ਸਾਡੇ ਨਾਲ ਹੀ ਆਜੋ ਜੁਵੇਂ ਨੋ ਤੇ ਕਹਿੰਦੀ ਜੇ ਤੁਸੀਂ ਰਹਿ ਕੇ ਜਾਉਗੇ ਫਿਰ ਮੈਂ ਆਉਂਗੀ ਜੀ ਹਾਂ ਕੇ ਇਹ ਸੇਮ ਆ ਕੇ ਰੱਖੋ ਗਾਈਂ ਹੋਰ ਤੇ ਇਹ ਕਹੈ ਨਹੀਂ ਆਉਣੇ ਆ ਹੁਣ ਤੁਰੇ ਹੋਏ ਆ ਤੂੰ ਬਣਾ ਬਣੂ ਕਿ ਰੱਖ ਕੀ ਬਣਾਉਣਾ ਖਾਣ ਪੀਣ ਨੂੰ ਪਰ ਜਾਈ ਦੀਆਂ ਤਾਂ ਅਸੀਂ ਰੋਜ਼ ਹੀ ਖਾਂਦੇ ਆ ਜਾਈ ਦੀਆਂ ਤਾਂ ਅਸੀਂ ਰੋਜ਼ ਹੀ ਖਾਂਦੇ ਆ ਤੂੰ ਦੱਸ ਕੀ ਬਣਾਉਣਾ ਪਰਜਾਈ ਨੇ ਪਹਿਲੇ ਦਿਨ ਆਉਣਾ ਤੇਰੇ ਕੋਲੇ ਤੁਹਾਡੇ ਜਾ ਕੇ ਮੈਨੂੰ ਕਿਹਾ ਤੂੰ ਮੈਂ ਪਰਜਾਈ ਦਵਾਉਂਗੀ ਠੀਕ ਆ ਅੱਗੇ ਬਣ ਬਸ ਤਰਪੇਸੀ ਆਗੇ ਲੰਮੇ ਆਗੇ ਤੇਰਾ ਰਾਤ ਮਾਜੂਗੀ 6 ਵਜੇ ਨਹੀਂ ਨਹੀਂ ਬਸ ਆ ਜਾਣਾ ਹਾਂ 6 ਵਜੇ ਆ 5 ਦਾ ਵੱਜ ਗੇ 6 ਵਜੇ ਰਾਤ ਹੀ ਰਹਿਣਾ ਉਹਨਾਂ ਬਾਅਦ ਹੱਥ ਨੇ ਜਾਈਦਾ ਹੁੰਦਾ ਨਹੀਂ ਨਹੀਂ ਫੇਰ ਉਹਦੇ ਕੋਲ ਨਹੀਂ ਜਾਂਦੇ ਟੇਲਰ ਤੋਂ ਫੜਨੇ ਨਹੀਂ ਪੈਂਟਾ ਫੜਾਉਣੀਆਂ ਟੇਲਰ ਨੂੰ ਅੱਜ ਮੈਂ ਫੜਾਉਣੀਆਂ ਮੇਰੀ ਵਾਰੀ ਅੱਜ ਦੀਪਾ ਆਹ ਲੈ ਆ ਕੀ ਕਹਿ ਗਿਆ ਖੁੱਲੇ ਆ ਦੇਲਾ ਫੇਰ ਪੁੱਠੇ ਨਾਲ ਲਈ ਜਾਂਦੇ ਮੰਮੀ ਤੂੰ ਜਾ ਰਹੀ ਜੀ ਟਿਊਸ਼ਨ ਵਾਲੇ ਬਾਪੂ ਜੀ ਬੱਜੀ ਛੁੱਟੀ ਕਰ ਲੈ ਕੋਈ ਨਾ ਅੱਜ ਇਹਨੂੰ ਛੁੱਟੀ ਫਟੂ ਸੰਤੇ ਕਦੇ ਫਾਸਟ ਆਉਣਾ ਨੇ ਚਲ ਆ ਗਏ ਦੁੱਧ ਤਾਂ ਨਹੀਂ ਪੀਣਾ ਬੱਕਰੀਆਂ ਦਾ ਦੇਹਲਾ ਦੇ ਬੱਕਰੀਆਂ ਫਿਰਦੇਗਾ ਚਵਾ ਲਿਆ ਉਹਨੇ ਹੁਣ ਤਾਂ ਚਲੋ ਭਣੇ ਅੱਗੇ ਓਕੇ ਹਾਂ ਵਸ ਕਿੱਦਾਂ ਚੱਲ ਰਹੀ ਆਪਣਾ ਇਹ ਬਿਆਸ ਸਾੜੀ ਆ ਜਾਣਾ ਮੰਮੀ ਦਾ ਤਾਂ ਮੇਲਾ ਰਹਿ ਗਿਆ ਕਿਹਦੇ ਵਿੱਚ ਚੀਜ਼ ਆ ਅੱਜ ਚਲੇ ਜਾਣਾ ਸੀ ਵਧੀਆ ਤੁਸੀਂ ਜਾਣ ਹੀ ਨਹੀਂ ਦਿੱਤਾ ਹਾਈ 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 ਇੰਨਾ ਸੋਨਾ ਤੂਰਾ ਸੀ ਤੂਰਾ ਰੱਖ ਗਏ ਸਹੀ ਗੱਲ ਆ ਰੱਖੀ ਤੇ ਰੱਪੇ ਉਹਨੇ ਨਹੀਂ ਰੱਖਣ ਦਾ ਨਾ ਕੋਈ ਨਾ ਰੱਖਣ ਨੂੰ ਕੀ ਨਾਲੇ ਢੇੜਾ ਖੜਾ ਲਿਆ ਦਾ ਜਾਨ ਇੱਕ ਸ਼ਰਤ ਰੱਖੀ ਆ ਆ ਇਹਨੇ ਮੈਨੂੰ ਬੱਕਰੀ ਰੱਖਣ ਦੇ ਦੋ ਮੈਂ ਤੁਹਾਨੂੰ ਪੁੱਤ ਰੱਖਣ ਦੇ ਕਹਿੰਦੇ ਕਿਸੇ ਆਰੇ ਲੱਗਿਆ ਰਹੂ ਕਹਿੰਦੇ ਟਾਈਮ ਨਹੀਂ ਨਿਕਲਦਾ ਮੇਰਾ ਤਾਂ ਬੰਦ ਉਹਨੂੰ ਕੀ ਆ ਡੈਡੀ ਤੂੰ ਬੇਲਾ ਨਹੀਂ ਬੈਹ ਹੁੰਦਾ ਹਨ ਪਤਰੀ ਦਾ ਕੰਮ ਕੀਤਾ ਹੋਵੇ ਉਹ ਬੰਦਾ ਨਹੀਂ ਬੇਲਾ ਬੈਹਦਾ ਡੈਡੀ ਨੇ ਤਾਂ ਕੋਈ ਕੰਮ ਛੱਡੇ ਹੀ ਨਹੀਂ ਸੋਖਣਾ ਸੱਚ ਮੈਂ ਜੋਤ ਤੇ ਲੈਂਥ ਕੁੰਛੜੀ ਸੀ ਹਨਾ ਆ ਉਪਰੋਂ ਲੈਂਥ ਬਾਅਦ ਚ ਹੋਰ ਆਪਾਂ ਗਲਤ ਕਟਾ ਦਈਏ ਤੇ ਜੋਤ ਦੇ ਗਿੱਟਿਆਂ ਦਾ ਕਾਈ ਫੇਰੇ ਬੈਠਾ ਉਹ ਤਾਂ ਸੁਣੋ ਗਿਆ ਮਨੋਂ ਤੇ ਦੱਸ ਉਹ ਚਲਾਏ ਚੱਕਦਾ ਨਾ ਆਉਣ ਵਾਲੇ ਆਪਾਂ ਸ਼ਹਿਰ ਵੀਰੂ ਦੇ ਆਪਾਂ ਪੈਂਟਾਂ ਦੇ ਦਾਂਗੇ ਉਹਦੀਆਂ ਕੁਰਤੇ ਪਜਾਮੇ ਉਹਨੇ ਕਿੱਥੋਂ ਲੈਣੇ ਆ? ਕੁਰਤੇ ਪਜਾਮੇ ਮੈਂ ਕਿਨ ਕੰਟੀਨੈਂਟਲ ਤੋਂ ਸਵਾ ਲੀਏ ਜੀ ਸੁਧਾਰੋਂ ਜੋਤ ਤਾਂ ਕਿ ਮੈਂ ਮੈਂ ਕਿ ਮੈਂ ਕਿ ਸੁੱਤਾ ਤਾਂ ਨਹੀਂ ਸੀ ਅਜੇ ਤੇਰੀ ਪੈਂਟ ਦੀ ਲੈਂਥ ਕਿੰਨੀ ਸੀ 39 1/2 ਸੀ ਨਾ ਪੱਕਾ ਦੱਸ ਦੇ ਜੋ ਤੈਨੂੰ ਪੱਕਾ ਦੱਸੇ ਹੁਣ ਫਿਰ ਉਹ ਕੰਮ ਨਾ ਹੋਵੇ ਮੁੜ ਕੇ ਮੇਰੀ ਗਿੱਟੀਆਂ ਚ ਪੈਂਦੀ ਆਏ ਆ ਅਸੀਂ ਹੁਣ ਆਏ ਆ ਇੱਧਰ ਟੇਲਰ ਦੇ ਪੈਂਟ ਆ ਫਰੋਣੀ ਫੇਰ ਹੀ ਕੋਰੀਅਰ ਕਰਾਂਗੇ ਮੈਂ ਕਿਹਾ ਸਕੂਟਰੀ ਹੈ ਕੀ ਮੋਜ ਨਹੀਂ ਕਿਉਂ ਗੱਡੀ ਜੇ ਮਾੜੀ ਲੱਗਦੀ ਹੈ ਨਾਲੇ ਤਾਂ ਗੱਡੀ ਤੇ ਫਾਇਦੇ ਦੇ ਨਾ ਤੁਹਾਡੇ ਤੇ ਮੈਟ ਪਾਵੇ ਨਾ ਤੁਹਾਨੂੰ ਹਵਾ ਬਾਦੂ ਲੱਗੇ ਉਹ ਗੱਲ ਨਹੀਂ ਹਾਂ ਗੱਡੀ ਦੀ ਪਹਿਲਾਂ ਹਾਂ ਆਓ ਫਿਰ ਰਾਜੇ ਜੀ ਬੱਸ ਸਕੂਟਰੀ ਦੇਖਿਓ ਮੈਂ ਟੇਨਰ ਮੈਂ ਉਹ ਦੀ ਉਹ ਕੱਢ ਦਾਂ ਜਿਆ ਤੂੰ ਤਾਂ ਭਾਲ ਲ ਗਈਆਂ 2000 ਸਕੂਟਰੀ ਆਪਾਂ ਲੈ ਲੈਨੇ ਨਾ ਹੋਰ ਲੈ ਲੈਨੇ ਆ ਸਕੂਟਰੀ ਫੇਰ ਤਾਂ ਤੂੰ ਟੈਕੀਆਂ ਘਰੇ ਤੋਂ ਹੋ ਜਾਣੀਆਂ ਨਾ ਨਾ ਅਸੀਂ ਨਹੀਂ ਲੈਣੀ ਸਕੂਟਰੀ ਚ ਕਾਟਰੀ ਸਕੂਟ ਦਾ ਲੈਣੀ ਨਹੀਂ ਜੇ ਮੋਟਰਸਾਈਕਲ ਆ ਮੂ ਟ੍ਰੈਨ ਲੈ ਲਓ ਦੋਵੇਂ ਜਣ ਸਿੱਖ ਲਿਓ ਤੂੰ ਵਿਚਾਲੇ ਦੋਵੇਂ ਪਾਸੇ ਲੱਤਾਂ ਕਰਕੇ ਮਗਰ ਬੈ ਗਈ ਮੰਮੀ ਆਏ ਹੱਥ ਪਾ ਕੇ ਆਪਣੇ ਫੜੇ ਜਾਂਦੇ ਨਾ ਆ ਗਿਆ ਕਮਲ ਚੌਂਕ ਅਰੇ ਮੀ ਪੈਜ ਦੇ ਲਮਚੀਆਂ ਤਰ ਲੱਗ ਜਣੀਆਂ ਇੱਥੇ ਤੋਈ ਵਾਲੀਆਂ ਇਹ ਲਸਣ ਕਿੰਨਾ ਮੋਟਾ ਉਹ ਪਹਿਲਾਂ 베ਰੂ ਦੇ ਜਾਂ ਲੈ ਤੂੰ ਛੇਤੀ ਲਸਣ ਦਿਖਾ ਦੇ ਮੰਮੀ ਨੂੰ ਉਹ ਪਿੱਛੇ ਪਿਆ ਸੀ ਭਾਈ ਕੋਲੇ ਪਹਿਲਾਂ ਕੱਪੜੇ ਤੇ ਆਈਏ 베ਰੂ ਦੇ ਇਹ ਆ ਤੁਹਾਡਾ ਟੇਲਰ ਹਾਂ ਇਹ ਆ ਸਾਡਾ ਟੇਲਰ ਬੀਰੂ ਬੀਰੂ ਆ ਗੱਡੀ ਵੀ ਕਦੇ ਬਹੁਤ ਚੱਲੀ ਐ ਗਾਣੇ ਦੇ ਵਿੱਚ ਆਈ ਸੀ ਵੀ ਵਿੱਚ ਪਜਹਰੋ ਦੇ ਰੱਖ ਲਈ ਦੇ ਸੀ ਰੱਖ ਲਈ ਦੇ ਸੀ ਗਾਣਾ ਏਸੀ ਬੜਾ ਵਧੀਆ ਹੁੰਦਾ ਨਾ ਮਸਤੂਸ਼ੀ ਹਾਂ ਏਸੀ ਵੀ ਕਾਮਯਾਬਾ ਗੱਡੀਆਂ ਇਹ ਬਹੁਤ ਵਧੀਆ ਹੁੰਦੀਆਂ ਹੋਦਰ ਇਹ ਵੀ ਕਾਮਯਾਬਾ ਏਸੀ ਦਾ ਹੁਣ ਗੁਰਦੁਆਰਾ ਸਾਹਿਬ ਦਿਖਾਵਾਂਗੇ ਤੈਨੂੰ ਇੱਕ ਕੈਮਸਰ ਸਾਹਿਬ ਉਹਦੇ ਜਿਹੜੇ ਕੈਂਬਾਂ ਦੇ ਦਰਖਤ ਆ ਉਹ ਗਿਣੇ ਨਹੀਂ ਜਾਂਦੇ ਉਹਦੇ ਨਾਲ ਘੋੜੇ ਬੰਨ੍ਹ ਕੇ ਵੀ ਦੇਖ ਲੈ ਜਿਵੇਂ ਪਾਸ਼ਾ ਹੀ ਆਪਸੇ ਜੋ ਫਸ ਗਿਆ ਹਾਂ ਉਹਦੇ ਵੱਢੀ ਜਾਂਦੇ ਆ ਡਾਣਾ ਆਦੇ ਹੈਪੀ ਪੈਣੇ ਕੋਲੇ ਚੱਲੇ ਦਾ ਰਕਾਬ ਟਾਈ ਬਾਲੀਆਂ ਹਾਈ ਜਾਂਦੀਆਂ ਰਾਹ ਹੀ ਰੋਕੀ ਪਈ ਆ ਲੈ ਉਹਦੇ ਤਾਂ ਚਾੜਿਆ ਵਾ ਕਲਿੰਡਰ ਨੂੰ ਦਾਣਾ ਰੂਣਾ ਟੁੱਟ ਗਿਆ ਮੂਰੇ ਬੱਸ ਵਾਲੇ ਦੀ ਗੱਲ ਜਿਵੇਂ ਐਮਾ ਜੋਂ ਤੇ ਜੰਗਲਾਂ 'ਚ ਖੜਾ ਹੁੰਦਾ ਬਦੰਤਰ ਐ ਟੋਕਾ ਚਲਾਉਂਦਾ ਬਾਹ ਖੜਾ ਚਲੋ ਹੋ ਗਿਆ ਰਸਤਾ ਸਾਫ ਰਾ ਹੋਰ ਵੜਤੀ ਆ ਕਿੱਕਰਦੀਆਂ 16 ਜਿਹਨੇ ਚਟੀਆਂ ਚਟੀਆਂ ਲਗਣਾ ਇਹਨਾਂ ਦਾ ਉਹ ਨਹੀਂ ਲੱਗਦਾ ਇਹ ਆ ਰਿਹਾ ਟਾਣਾ ਆ ਬਾਈ ਮੋਰੀ ਇਹ ਆ ਗਿਆ ਗੁਰਦਰਾ ਸਾਹਿਬ ਕੈਂਪ ਸਰ ਸਾਹਿਬ ਜਿਹੜਾ ਤੰਦਾ ਹਦਾ ਹੀ ਮੈਂ ਇੱਥੇ ਆ ਕੈਂਪਾਂ ਦੇ ਦਰਖਤਾਂ ਸਵੇਂ ਬਾਦਸ਼ਾਹੀ ਆਏ ਸੀ ਇਹ ਗਿਣੀ ਨਹੀਂ ਜਾਂਦੇ ਵੀ ਕਿੰਨੇ ਆ ਕੋਈ ਨਹੀਂ ਗਣ ਸਕਿਆ ਅੱਜ ਤੱਕ ਇਹਨਾਂ ਕਦੇ ਬਾਜ ਜਾਂਦੇ ਕਦੇ ਘਟ ਜਾਂਦੇ ਇੱਥੇ ਆਉਂਦੇ ਹਿੱਤ ਗੁੰਨਿਆਂ ਲੱਗਦੀ ਹੈ ਕਿ ਸਿੰਗਰਾਂਦ ਨਾਗਦਾ ਇੱਥੇ ਨੂੰ ਮੈਂ ਲੜਾ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਇੱਥੇ ਹੁੰਦੇ ਮਿੱਠੇ ਪ੍ਰਸ਼ਾਦੇ ਹੁੰਦੇ ਹਾਂ ਮਿੱਠੇ ਪ੍ਰਸ਼ਾਦੇ ਹੁੰਦੇ ਆ ਇੱਥੇ ਖੀਰ ਨਾਲ ਗੁਰਦੁਆਰਾ ਸਾਹਿਬ ਤਾਂ ਆਦੇ ਉਹ ਤਾਂ ਮਾੜੀ ਆ ਇੱਥੇ ਪੱਪੀਆਂ ਦਾ ਮੇਲਾ ਮਾੜੀ ਦਾ ਇਹਨਾਂ ਦਾ ਮਸ਼ਹੂਰ ਹੁੰਦਾ ਮਾੜੀ ਦਾ ਮੇਲਾ ਓਕੇ ਜਿਹੜਾ ਮਾਰਚ ਚ ਹੁੰਦਾ ਹਾਂ ਤੇਰੀ ਨਨਾਨ ਦਾ ਪਿੰਡ ਨੀ ਨੀੜੇ ਆ ਗਿਆ ਹਨਣੇ ਟਣੇ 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 ਪੱਪੀਆਂ ਪੱਪੀਆਂ ਸੋਹਣੀਆਂ ਜਸਵਾਲ ਕਲਾਰ ਡੀ ਮੰਡੀ ਵੇਲੀ ਗਰੀ ਫਿਰਦਾ ਵੀ ਅਜੇ ਜਮਾਨਾ ਆ ਬਸ ਗਾਂ ਜਾ ਕੇ ਘਰ ਆ ਜਾਣੇ ਆ ਟਿੱਪੀਕਲੇ ਜਾਣਾ ਹੈ ਪਿੱਪਣੇ ਕਲੇ ਜਾਣਾ ਆਜਾ ਰਹਿ ਜਾ ਰਹਾ ਦਾ ਇੱਥੋਂ ਆਪਰ ਲਾਣ ਲੱਗੇ ਸੀ ਰਲੇ ਸੀ ਆਪਣੀ ਨਾਨਕੇ ਸਾਲਾ ਹਾਂ ਇੱਥੋਂ ਨਾਨਕੇ ਰਲੇ ਸੀ ਨੀਤੂ ਦੇ ਵਿਆਹ ਵੇਲੇ ਹਾਂ ਅੱਛਾ ਉਹ ਇੱਥੇ ਦੇ ਵਿਆਹ ਵੇਲੇ ਇੱਥੇ ਛੱਡੇ ਹੀ ਜਕਾਰ ਇਹਨਾਂ ਨੇ ਸ਼ੱਕ ਵੀ ਆ ਗਿਆ ਘਰ ਰਾਂ ਗਿਓ ਮੀਨਾ ਹੋ ਗਿਆ ਲਹਾਰ ਨਾ বাজਾਈ ਜਾਨੀ ਗਾਂ ਬਹੁਤ ਚਾਉਂਗੇ ਲਖੜੀਆਂ ਲੋਦਿਆਂ ਦੇ ਉੱਤਰ ਕੇ ਚਲੋ ਅੱਛਾ ਤੇਲ ਚ ਹੋਗੀ ਉਹ ਤੇਲ ਤੂਲ ਤਾਂ ਚੋਲੋ ਫੋਨ ਤੇ ਲੱਗੀ ਹੈ ਬਣੇ 24 ਘੰਟੇ ਫੋਨ ਨਹੀਂ ਛੱਡਦੀ ਕੀ ਦਾ ਆ ਗਿਆ ਸੱਭੂ ਬਣੇ ਦਾ ਤੇਲ ਚੋਲੋ ਇਹ ਕਹਿੰਦੀ ਭਰਾਈ ਪਹਿਲੇ ਦਿਨ ਆਈ ਹੈ ਤੇ ਨਹੀਂ ਚੁੰਜਦੇ ਕਦੇ ਖੱਟਾ ਸੂਟ ਤਾਂ ਹੀ ਤਾਂ ਨਹੀਂ ਪਵਾਤਾ ਤੇਲ ਰੰਗ ਹੈ ਆ ਬੱਲੇ ਮੱਖੀ ਉਹ ਆ ਗਿਆ ਬਾਈ ਵੀ ਕੀ ਆ ਕੀ ਤਾਫ ਹੋ ਲਗ ਗਈ ਇੱਥੇ ਹਾਂ ਕੀ ਹੋ ਗਿਆ ਅੜ ਗਈ ਹਾਂ ਮੰਮੀ ਇੰਨ ਤਾਂ ਪਹ ਹੋ ਲਗੀ ਹੁਣ ਪਰਜਾਈ ਦੇ ਚੱਕਰਾਂ ਚ ਮੰਮੀ ਕਿੱਥੇ ਜਿੱਤੇ ਆ ਕੁੜੀ ਦੇ ਤੇਰੀ ਦੇ ਹਾਂ ਉਹ ਦੇ ਪਰਜਾਈ ਦੇ ਕੋਲੇ ਜਾ ਖੜੀ ਪਹਿਲੇ ਹਾਂ ਦੇਖ ਲੈ ਫਿਰ ਹੈ ਦੇਖ ਨਾ ਇਹ ਤਾਂ ਹਜੇ ਹੋਣੀ ਬਦਲ ਗਈ ਡੇਢ ਮਹੀਨੇ ਜੀ ਮਾਂ ਥੋੜਾ ਪੁੱ ਜਾਣੀ ਹੈਗੀ ਤਾਂ ਹੀ ਤਾਂ ਉਹ ਉੱਥੇ ਜਾ ਖੜ ਗਈ ਹਾਂ ਕੋਲਦੀ ਆ ਤਿੰਨ ਮਹੀਨੇ ਮਾਂ ਕੋਲੇ ਲੈ ਕੇ ਹਾਂ ਸਹੀ ਗੱਲ ਆ ਨੀ ਮੰਮੀ ਕੋਲ ਤਾਂ ਥੋੜਾ ਟਾਈਮ ਹੀ ਨਹੀਂ ਆਈ ਜਾਂ ਲੁੱਦ ਦੇ ਨਹੀਂ ਜਾਂ ਮਹੀਨਾ ਤਾਂ ਲੁੱਦ ਦੇ ਨੇ ਬਾਬਰ ਰਹੀ ਆ ਦੀਪਾ ਥੋੜੇ ਨੇ ਨਹੀਂ ਰਹਿ ਸੀ ਟਿਊਸ਼ਨ ਤੇ ਗਿਆ ਟਿਊਸ਼ਨ ਜਾਵੜ ਆ ਗਿਆ ਬਈ ਉਹ ਟਾਪਰ ਮੁੰਡਾ ਆ ਗਿਆ ਪੜ੍ਹ ਕੇ ਕਿਵੇਂ ਆ ਦੀਪਾ ਈਗਾ ਲੈ ਬਾਬਾ ਕਿੱਦਾਂ ਆ ਬਾਬਾ ਉਹ ਟਾਪਰ ਹੈ ਨਾ ਪਰੇ ਹੋ ਗਏ ਮੇਸਟਰ ਕੀ ਪੜ੍ਹ ਕੇ ਆ ਦੀਪਾ ਤਰੀ ਕਿ ਤੋ ਹੂੰ। ਉਹ ਦਿਨ ਜਦੋਂ ਅਸੀਂ ਪਾਰ ਤੇ ਨਹੀਂ ਗਏ ਇਹਨੇ ਦੇਖ ਲਿਆ ਹੁਣ ਹਨਾ ਆਪਾਂ ਨੂੰ ਵੀਡੀਓ ਕੋਲ ਲਈ ਭੈਣੇ ਨੇ ਇਹਨੇ ਕਿਹਾ ਕਿ ਤੇ ਮੇਲੇ ਤੇ ਲੈ ਲੈ ਮਾਮੇ ਨੂੰ ਮੈਨੂੰ ਦੱਸਿਆ ਨਹੀਂ ਮਾਮਾ ਮੇਲੇ ਦੇ ਜਾਂਦਾ ਭੈਣੇ ਕਹਿੰਦੀ ਨਹੀਂ ਤੋਥੜਾ ਨੂੰ ਚੱਲਿਆ ਕਿਤੇ ਮੇਲੇ ਮੇਲੇ ਤੇ ਤਾਂ ਇੱਕ ਪਾਰਚੋਂ ਗਏ ਸੀ ਜੀ ਜੇ ਜਾਵਾਂਗੇ ਤੁਹਾਨੂੰ ਦੱਸਾਂਗੀ ਪਾਰ ਪਾਰ ਤਾਂ ਜਾਇਆ ਏ ਨਹੀਂ ਦੂਜਾ ਨਾਲੇ ਇਹ ਰੰਗਾਂ ਵੀ ਲੈ ਕੇ ਗਿਆ ਤਾਂ ਕਹਿੰਦਾ ਮਾਮਾ ਸੀਗਾ ਉੱਥੇ ਮੈਂ ਪਹਿਲੇ ਹੀ ਦੇਖ ਲਿਆ ਇਹਨੇ ਮਾਮੇ ਨੂੰ ਕਹਿ ਸੀ ਮੈਂ ਗੱਲ ਮੇਲਾ ਕਹਿੰਦਾ ਸੀ ਜਦੋਂ ਮਾਮੇ ਹੋਣੀ ਆ ਜਾਂਦਾ ਚੱਕਿਆ ਗਿਆ ਸਾਰਾ ਕੁਝ ਬੰਦ ਕਿੰਨੇ ਟੁਟਾ ਲੈਣਾ ਨਹੀਂ ਕੈਸਤੀ ਤਾਂ ਨਹੀਂ ਟੁੱਟੀ ਹੋਈ ਕਹਤਾ ਉਹ ਤੁਹਾਨੂੰ ਉਹਨਾਂ ਨੇ ਐਵੇਂ ਕਹਦਾ ਪੰਜਾਬ ਬੰਦੇ ਜਾਖਮੀ ਹੋ ਕੁਛ ਨਹੀਂ ਹੋਇਆ ਕਿੰਨੀ ਤਵੇ ਪੇਪਰ ਆ ਪੱਕੇ ਪੇਪਰ ਨਹੀਂ ਨਹੀਂ ਫਰਸਟ ਇਹਦਾ ਪ੍ਰੀ ਉਹ ਆ ਪ੍ਰੀ ਵਰਡ ਆ ਪ੍ਰੀ ਵਰਡ ਕਹਤੇ ਹਾਂ ਜਸ ਮਿਸਟਰ ਜੀ ਚਲੋ ਲਾਓ ਰੋਟੀ ਰੋਟੀ ਜਾ ਭੁੱਖ ਲੱਗੀ ਆ ਬੈਠੋ ਹਵਾ ਲੱਗ ਪੋਰਾ ਬਿੜੇ ਇੱਥੇ ਤਾਂ ਅਮਰ ਚਾ ਗਿਆ ਸੀ ਨਾ ਮਾਨਾ ਦੀਪਾ ਛੋਟਾਂ ਦਾ ਬਹੁਤ ਸੋਣਾ ਹੁੰਦਾ ਸੀ ਭਗਤ ਸਿੰਘ ਬਣਿਆ ਹੋਇਆ ਸੀ ਕਿਉਂ ਹਾਂ ਭਗਤ ਸਿੰਘ ਸੋਨਾ ਵਾਲਾ ਹੁੰਦਾ ਸੀ ਬਹੁਤ ਨਿੱਕੇ ਹੁੰਦੇ ਸੀ ਹਾਂ ਉਹਦੇ ਨਾਲ ਹੀ ਕਿਲਾ ਹਾਂ ਦੇ ਹਾਂ ਹਾਂ ਕੱਲ ਕੈਨ ਨਾ ਦਿਖਾਉਂਦੀ ਸੀ ਫੋਟੋ ਹੁਣ ਦੇ ਦੂ ਕੋਈ ਐਪੀ ਹੁਣੀ ਆ ਕਾਲੇ ਬਾਈ ਹੁਣੀ ਤੇ ਕਾਲੇ ਬਾਈ ਦਾ ਜਮਾਈ ਟੋਟਲੀ ਚੇਂਜ ਆ ਆ ਉਹਦੇ ਸਿੱਧਕੇ ਨਹੀਂ ਸੋਹਣੀ ਸੱਤੇ ਉੱਥੇ ਤਾਂ ਅਜੇ ਛ��ਿਆ ਛ��ਿਆ ਸੀ ਤੋਦੋ ਇਹ ਸਕੇ ਨਹੀਂ ਸਕੂਲ ਦੇ ਅਜੇ ਗੰਦੀਬ ਦੇ ਫੋਟੋ ਮਾਂ ਅੱਛਾ ਕੱਲ ਲਾਹੌਰ ਰੋਟੀ ਸੋਹਣੇ ਰੋਟੀ ਲਵਾ ਜਾ ਸੋਹਣੇ ਨਹੀਂ ਨਹੀਂ ਮੈਂ ਹਾਂ ਚਾਹੀਦਾ ਪਨੀਰ ਵਾਈਓ ਕਰਾ ਭੈਣੇ ਕਿੱਥੇ ਰਹਿ ਗਈ ਨੂੰ ਮਾਰ ਮਮੇ ਮਮੇ ਆ ਜਾ ਅੰਦਰ ਹੀ ਮਮੇ ਰੋਟੀ ਦਾ ਸਾਹ ਆ ਤਵਾਂ ਤੇ ਬਹਿ ਜਾ ਮਮੇ ਇੱਥੇ ਘੱਟ ਰਹੋ ਨਾ ਦੀਆ ਸੇਮ ਹੀ ਆ ਮਾਤਾ ਨੇ ਥੋੜੀਆਂ ਜਿਹੀਆਂ ਹੀ ਖਾਣੀਆਂ ਮਾਤਾ ਕੱਟ ਕਰ ਦੂੰ ਹਾਂ ਮਾਤਾ ਥੋੜੀਆਂ ਜਿਹੀਆਂ ਹੀ ਖਾਣੀਆਂ ਕੀ ਨਾ ਮਮੀ ਨੂੰ ਮਮੀ ਕੋ ਰੰਦੀ ਨੂੰ ਬੋਸ ਕੇ ਨਾ ਦੀਪੀ ਨੂੰ ਥੋੜੀ ਲਊਗਾ ਕਿ ਤੇਰੀ ਮੰਮੀ ਨੂੰ ਦੋ ਚਾਂਚੀ ਦੇ ਬਾਦ ਨਾ ਜਾਂ ਅੰਦੇ ਤੋਂ ਥੋੜੀਆਂ ਜਿਹੀਆਂ ਹੀ ਲੱਗਦਾ ਬਾਦ ਨਾ ਜਾ ਨਾ ਦੋ ਚਾਂਚੀ ਮਣਕੇ ਨਹੀਂ ਨਵੀ ਲੈ ਦੀ ਅਦੀ ਪਿਆ ਕੱਲ ਨੂੰ ਕੋਟਾ ਬਣਾਵਾਗੇ ਕਹਿੰਦਾ ਕੋਟਾ ਰਗੜਾਏ ਕਾ ਲੂ ਅ ਸਰਦਾਈ ਬਣਾਵਾਗੇ ਕੱਲ ਨੂੰ ਸੋਨੇ ਹੂੰ ਸਰਦਾਈ ਬਣਾ ਕੇ ਪਿਆਉ ਦੀਪਾ ਕੱਲ ਬਾਂਣੀ ਢੋਈ ਨਾ ਗੁੰਡੇ ਦੇ ਹਾਇ ਸਰਦਾਈ ਹਾਂ ਲੈ ਆਓ ਸੇਬਾ ਬੱਚਾ ਸੁੱਖਾ ਭਾਰੀ ਥੋੜਾ ਦੀਪਾ ਕਾਪੇ ਕਾਮਲੇ ਜਿਹੇ ਫਿਰਨਗੇ ਜਾ ਚੜਾ ਲਈ ਇਹਨਾਂ ਨੂੰ ਅਮਰੀਕਾ ਕਿੱਥੇ ਜਾਉਣੇ ਵੀ ਜਾ ਕਿੱਥੋਂ ਦਾ ਲਵਾਉਣਾ ਬੰਦ ਵੀ ਜਾ ਲਵਾਇਂਦੀ ਪਈ ਕੱਲ ਨੂੰ ਵੀਜ਼ੇ ਲਵਾ ਦੇ ਦੀ ਪਈ ਸਾਡੇ ਰਾਮ ਚੱਕੀ ਫਿਰਨ ਸਾਰੇ ਕੈਨੇਡਾ ਕਨੈਡ ਨੇਵਿਜੀ ਲੈਂਡ ਅਮਰੀਕਾ ਨਹੀਂ ਪੇ ਆਉਦਾ ਵੀਜ਼ਾ ਲੱਗਣ ਵਾਲਾ ਹਜੇ ਪੇਪਰ ਜਾ ਲੱਪੇ ਤੂੰ ਵੀ ਪੀਨੀ ਆ ਸਰਦਾ ਹੀ ਕਿਨੇ ਹਾਂ ਪੰਗ ਰਾਂਗ ਨੂੰ ਬੰਗੀ ਹਾਂ ਮੈਂ ਤਾਂ ਉਹੀ ਪੁੱਛਿਆ ਤੂੰ ਮੈਂ ਹਾਂ ਲੈ ਮੈਂ ਤਾਂ ਕਿਹਾ ਦੂਜਾ ਹੋਆ ਕੀ ਦੂਜਾ ਸਰਦਈ ਦੂਜੀ ਬਦਾਮਾਂ ਵਾਲੀ ਬਦਾਮਾਂ ਚ ਵੀ ਭੰਗ ਪਾਉਂਦੇ ਆ ਉਹ ਦਿਨ ਉੱਥੇ ਸਵਾਦ ਸੀ ਹਨਾ ਹਵੇਲੀ ਉਹ ਵਾਲੀ ਸਵਾਦ ਹਾਂ ਉਹ ਪੁੱਛ ਕੇ ਬੜੀ ਹਾਂ ਦੇ ਕਮੇਰਾ ਜਲੀ ਕਾ ਉਹ ਕਿ ਬਟਨਾ ਮਾਣੂ ਉਹ ਕੋਈ ਕੋਈ ਲਾਗੀ ਜਾਂਦੀ ਅੰਦਰ ਮਾਣੂ ਹਾਂ ਜਿਵੇਂ ਸੌਂਦੇ ਨਹੀਂ ਨੱਗਿਆ ਡਮਨੁੱਟੀਆਂ ਮੈਂ ਤੇ ਨਹੀਂ ਬੋਲਦੀ ਨਾ ਉਹ ਹੀ ਕਹੇਗੀ ਜਿਵੇਂ ਸੌਂਦੇ ਨਹੀਂ ਨੱਗਿਆ ਡਮਨੁੱਟੀਆਂ ਆਹ ਓਏ ਬਾਪੂ ਆਹ ਘਲੇ ਵਿਚਾਲੇ ਖੜਾ ਹਾਂ ਇਹ ਤਾਂ ਦੇਖ ਦਵੀ ਨਾਰਕੇ ਵਾਦ ਨੰਬਰ ਦਾ ਲੈ ਕੇ ਆ ਆਹ ਬਾਈ ਉਰੀ ਖੜਿਆ ਦਾ ਪਾਉਦੀ ਨਹੀਂ ਅਮਨੇਦਾਰੀ ਪਾਉਦੀ ਪਾਉਦੀ ਆ ਗਈ ਆ ਗਈ ਕਰਨ ਕੀ ਆਈ ਇੰਨੇ ਪਰੇ ਜਾਈ ਕਿ ਕਿਦਾਂ ਇਹਨੂੰ ਬੋਲੀਆਂ ਮੋਲ ਦਉਂਦੀਆਂ ਹੈ ਨਾ ਹਾਂ ਨਾ ਰਾਮਾ ਗੱਲ ਬੁਰੀ ਮੇਰੇ ਮੰਡੀਆ ਚੋਂ ਅੱਜ ਕੇ ਤਾਂ ਆਇਆ ਤੇ ਜਾ ਕੇ ਰੇਤੀ ਚੱਕਾ ਬੂਲੇ ਆ ਗਿਆ ਬਾਮਾ ਇਹਨੇ ਜਿਵੇਂ ਜੁੜੇ ਗਾਣੇ ਵੀ ਕੁਝ ਵਹਿਦ ਬਿੰਦਰ ਬਣ ਨੇ ਬਿੰਦਰ ਹੀ ਕੋਲੇ ਰੋ ਘੰਟਾ ਲਾ ਰਿਹਾ ਉਹ ਦਰਗਾਂ ਦਿਨ ਵਾਲੇ ਵੀ ਨੇ ਮੈਨੇ ਬਾਹ ਛੋਟੇ ਤਾਂ ਗੋਤਰੀ ਦੀ ਘੋਦੀ ਦੂਜੇ ਭਾਈ ਹੋਣਿਆ ਫਿਰ ਤਾਂ ਨਾਲੀ ਵਿੱਚ ਉਹ ਤਾਂ ਗਲੀ ਭਾਵੇਂ ਥੋੜੀ ਪਸਾਪੇ ਦੇਖ ਲੋ ਬੇਬੀ ਦੰਸੀ ਨਾ ਗਿਆ ਹਾਂ ਕਾਏ ਆਏ ਕਾਥੀ ਜੀ ਜਗਾ ਕੰਜਸਟਰ ਸੀ ਨਾ ਬੜਾ ਕਈ ਕੋਲ ਦਿਨੇਸ਼ ਨੂੰ ਵੀ ਲੈਣ ਦੀ ਬਣਾਰਾ ਜਗਾ ਤੇ ਹਾਂ ਘੋੜਿਆ ਸਹੀ ਗੱਲ ਆ ਉਹ ਨਹੀਂ ਜਗਾ ਤਾਂ ਨਹੀਂ ਰੌਲਾ ਸੀ ਜਗਾ ਤਾਂ ਸਹੀ ਸੀ ਕਾਠੀ ਵਾਲਾ ਵੱਧ ਗਿਆ ਸੀ ਹਾਂ ਕਾਠੀ ਵਾਲਾ ਸੁਖਨਾਂਗਰ ਮੋ ਆਪਣੇ ਕਾਲੇ ਦੇ ਘਰ ਕੋਲ ਲੈ ਕੇ ਆ ਬਾਹਰ ਦਾ ਹੈ ਤੇ ਅੰਦਰ ਘਰੇ ਸਾਲਾ ਬੰਦਰ ਸੀ ਪੜੀਏ ਬਲੌਗਾਂ ਜਾਂਦਾ ਐ ਫਾਇਦਾ ਹੋਣਾ ਨਹੀਂ ਪੰਦਾ 20 ਯਰ ਮੂਵੀ ਨੂੰ ਠੀਕ ਰਹਿਦਾ ਮੂਵੀ ਕਦੋਂ ਆਉਗਾ ਅੱਧੀ ਤਾਂ ਐ ਚਲੋ ਹੁਣ ਜਿਹੜੀ ਅੱਧੀ ਨਹੀਂ ਹੈਗੀ ਉਹ ਮੂਵੀ ਵੀਡੀਓ ਦੇ ਵਿੱਚ ਆ ਜਾਣੀ ਐ ਅੱਡੇ ਐ ਅੱਡੇ ਤਾਂ ਰੌਣਕਾਂ ਨਹੀਂ ਲਾਗਣ ਜਦੋਂ ਆਣੀ ਐ ਅੱਡੇ ਵਾਲੀ ਤਾਂ ਉਹਦੇ ਵਿੱਚ ਵੀਡੀਓ ਦੇ ਆਊ ਵਿਆਹ ਲਈ ਦੇ ਡੱਡੂ ਪਾਇਆ ਸੀਗਾ ਕੋਲ ਅਸੀ ਹੋਈ ਅੱਜਾ ਦੀ ਇਹਨਾਂ ਦੇ ਨਾਲ ਹੀ ਚ ਉਹਨਾਂ ਡੱਡੂ ਕੱਢ ਲਿਆਂਦੇਗਾ ਆਓ ਦੇ ਉਹ ਦੇ ਨਾ ਨਾ ਤਾਂ ਕਿਚਪਾਲੇ ਮੁੰਦੀ ਵਾਲੀ ਚ ਉਹਨੂੰ ਰੀਬਨ ਵਾਲੇ ਕਹਿੰਦੇ ਸੀ ਤੇ ਪਾਉਣੀ ਆ ਸੀ ਆਹ ਇੱਕ ਤਾਂ ਲੈ ਉਹ ਐ ਹੱਥ ਵਿੱਚ ਲੱਗੇ ਨੇ ਡੱਡੂ ਸੈੱਟ ਦਾ ਉਹ ਇਹ ਤਾਂ ਹੋਰ ਬਾਹਲਾ ਕੋ ਕਰਨਾ ਸੀ ਆ ਦੀਪੇ ਹੋਣੀ ਪਹਿਲਾਂ ਹੀ ਗਾਉ ਨੂੰ ਨਾ ਗਈ ਨੰਦਾਂ ਜਾ ਓਏ ਘਟੇ ਨਈ ਇਹ ਦੂਜਾ ਆ ਗੱਡੀਆਂ ਦੇ ਦੇ ਨਾਲ ਆ ਕੇ ਪੌਲ ਤੇ ਜਾ ਇਹ ਕਰਦੇ ਸਭ ਪਾਉਂਦੇ ਹਾਂ ਤੇ ਤਿੰਨ ਤਿੰਨ ਮੇਰੇ ਬੀਬੀ ਉਹ ਲਾ ਬਲੌਗ ਦੂਜਾ ਉਹ ਪਹਿਲਾਂ ਨੰਦਾਂ ਸਵੇਰਾ ਆਏ ਇਹ ਬਾਅਦ ਚ ਵੇਖ ਹੁੰਦਾ ਨਾ ਸਾਰੇ ਇੱਕੋ ਕੱਪੜੇ ਪਾ ਕੇ ਰਹੀ ਗੱਲ ਅਚਾਰ ਥੋੜੀ ਜਿਣੀ ਤੇਰੇ ਨਾਲ ਦੱਬਾ ਹਾਂ ਜਸੂ ਫਰਦੀ ਸੀ ਲੋ ਲਾ ਪਹਿਲਾਂ ਸਵੇਰਾ ਬਲੌਗ ਆ ਆ ਨਹੀਂ ਨਹੀਂ ਆ ਆ ਤੇ ਵੀ ਸਵੇਰੇ ਜੁੱਤੀਆਂ ਚੱਕ ਲਿਆ ਸੀ ਕਹੀ ਗਿਆ ਵੀ ਮੋੜ ਦੋ ਜੁੱਤੀ ਮੋੜ ਦੋ ਲੈ ਉਹ ਤਾਂ ਚੱਲਣ ਦੇਣਾ ਹੀ ਸੀ ਫਿਰ ਅਸੀਂ ਵੀ ਸੱਗ ਨਹੀਂ ਦਿੱਤਾ ਡੱਡੂ ਥੋੜੀ ਸਿੱਕਣਾ ਸੀ ਗਲਤ ਗੱਲ ਆ ਮੈਂ ਤਾਂ ਆਪ ਗੱਲ ਨਹੀਂ ਉਹ ਗੱਲ ਲੈ ਤੇ ਚਰਾਈ ਕਰਦੇ ਹੁੰਦੇ ਮੇਰੀ ਰੋਸ ਸੀ ਕਿ ਮਰਿਆ ਤੇ ਦੱਬੀ ਜਾਉਂਦਾ ਉਹ ਕੱਟ ਕੇ ਦਿਖਾਏ ਨੇ ਇਹ ਤਾਂ ਜੁੰਮਦੇਸ ਤੇ ਹੈ ਦੰਦਾਂ ਨਾਲ ਹੀ ਲੱਭਿਆ ਪਤਾ ਕਿਵੇਂ ਉਹ ਦੋ ਦਿਨ ਤਾਂ ਲੱਭਣ ਨੂੰ ਇੱਕ ਦਾ ਡੱਡੂ ਮਾਰਦਾ ਇਹਨਾਂ ਨੇ ਡੱਬੀ ਚ ਪਾ ਗਈ ਆ ਬਾਬਾ ਵੀ ਮੈਂ ਕਿਹੜਾ ਕਹਿੰਦਾ ਦਾ ਹੋਣਾ ਮੁੰਡਾ ਨੰਦ ਤੇ ਆ ਕੇ ਫੇਰ ਤੇ ਲਈ ਆ ਗਿਆ ਤੇ ਨਾਲ ਆ ਜਾਂਦੀ ਤੂੰ ਮੈਂ ਤਿਆਰ ਹੁਣ ਸਕੀਂ ਗੁੰਤੀ ਚੱਲ ਵੀ ਸਿੱਤ ਕੇ ਗਾ ਰਹੀ ਆ ਗੁੰਤੀ ਦਾ ਉੱਥੇ ਖਾਹੇ ਵੱਢਦੀ ਆਈ ਜੇ ਖੜ ਜਾਂਦੀ ਬਾਈ ਚਾਂਸ ਫਿਰ ਮਗਰ ਦੂਜੀਆਂ ਗੱਡੀਆਂ ਸੀ ਉਹਨਾਂ 'ਚ ਬੈਜਣਾ ਸੀ ਪਰ ਖੜੀ ਨਹੀਂ ਮੋੜ ਕੇ ਨਿਕਲ ਆ ਗਿਆ ਵੀ ਇਕੱਲਾ ਹੀ ਬਾਬਾ ਬਾਬੇ ਨੇ ਨੀਂਦ ਜੜੀ ਪਈ ਸੀ ਬਾਬਾ ਬਾਬੇ ਦੇ ਵਿਚਾਰੇ ਨੇ ਬਹੁਤ ਸੁੱਤਾ ਹੀ ਨਹੀਂ ਸਾਰੀ ਗੱਲ ਆ ਬਾਬੇ ਨੇ ਜ਼ਿੰਦਗੀ ਚ ਪਹਿਲਾ ਵੇਲਾ ਆਇਆ ਹੋਣਾ ਜੀ ਸੁੱਤਾ ਹੀ ਨਹੀਂ ਦੋ ਦਿਨ ਆ ਪਹਿਲਾ ਵੇਹ ਦਿੱਤੀ ਬੇਕਦਰ ਲਾਇਆ ਆਗਾ ਜਦ ਤਿਸੇ ਦੀ ਆਇਂ ਤਿਸੇ ਲੀ ਗਿਆ ਇਹ ਨਾਲ ਰਹਿੰਦੀ ਐ ਸਵੇਰ ਤੋਂ ਜਾਦੀ ਤੇ ਇਹਦਾ ਮਤਲਬ ਨਾਲ ਰਹਿੰਦਾ ਸੀ ਨਾ ਦਾਦੀ ਦਾ ਜਾਗੋ ਵਾਲੇ ਦਾ ਨਾ ਬਾਹੜਾ ਆੜਿਆ ਕਹਿੰਦਾ ਮੈਂ ਨਹੀਂ ਪੱਗ ਬੰਨਣੀ ਐ ਹੁਣ ਕਹਿੰਦਾ ਮਾਤਾ ਨੀਲੂ ਦੇ ਬੰਨੂ ਮੇਰਾ ਦਾਦਾ ਵੀ ਜੜਿਆ ਸੀ ਕਹਿੰਦਾ ਜ਼ਿੰਦਗੀ ਕਹਿੰਦਾ ਕਾਲੀ ਬੰਨੀ ਜੈ ਨਾ ਬਾਈ ਕਹਿੰਦਾ ਕਾਲੀ ਹੀ ਗਾ ਦਾੜੀ ਅਮਨੇ ਕਿ ਕਾਲੀਆ ਪੱਗਾਂ ਹੀ ਬੰਨਣੀ ਮੜ ਜਾ ਉਹ ਕਹਿੰਦਾ ਮਾਤਾ ਕਾਲੀ ਦੇ ਬੰਨੂ ਮੈਂ ਨਹੀਂ ਹੋਰ ਬੰਨਦਾ ਕਹਿੰਦਾ ਮਸਾਂ ਮਨਾਇਆ ਮੈਂ ਕਿਹਾ ਮੋਟੂ ਇਹ ਤਾਂ ਬਾਣਾ ਸੋਹਣੇ ਲੱਗਦੇ ਸੀ ਹਾਂ ਭਾਈ ਲਾਟਾ ਮੇਰੇ ਦਾਦਾ ਕਹਿੰਦਾ ਜ਼ਿੰਦਗੀ ਦਾ ਮਤਲਬ ਵੀ ਬੰਨੀ ਨਹੀਂ ਮੇਰੇ ਗੁਲਾਬ ਜੀ ਬਣਾਦੇ ਹਾਂ ਹਾਂ ਉਹ ਸੱਪੋ ਆ ਨਹੀਂ ਜਿੱਥੇ ਸੱਪੋ ਕਾਹ ਤੋਂ ਜਾਵੜੀ ਸੀ ਕੀ ਹੋ ਗਈ ਗੁੰਮੀ ਹੁਣੀ ਚਾਰੇ ਜਾਣੀ ਉੱਥੇ ਸੱਪੋ ਜਾਣੀ ਸੀ ਹਾਂ ਉਹ ਪਾਲਰ ਦੇ ਅੱਛਾ ਪਾਲਰ ਤੇ ਹੈਗੀ ਪਾਲਰ ਵੀ ਰਹਿੰਦੀ ਆ ਪਿਆਰ ਡੱਡੂ ਪਾਉਣਾ ਕਰੇ ਸੌਖਾ ਸੀ ਉਹ ਵਿੱਚ ਬਹੁਤ ਔਖਾ ਪਾਇਆ ਡੱਡੂ ਆ ਦੇ ਜਿੰਨ ਥੋੜੇ ਜਿਹੜਾ ਆਪਾਂ ਦਾ ਬਰਾਤਿਆਂ ਦੇ ਕੋਈ ਨਾ ਬਰਾਤਿਆਂ ਦੇ ਕੋਈ ਨਹੀਂ ਡੱਗਦਾ ਸੀ ਹੋਰ ਕੋਈ ਨਾ ਪਾਏਗੇ ਇਹਦੇ ਨਹੀਂ ਇਹਨਾਂ ਨੇ ਕਦੋਂ ਆ ਕੇ ਪਾਇਆ ਫਿਰ ਜਾਂ ਤਾਂ ਬਾਹਰ ਉਪਣ ਲੱਗੇ ਸੀ ਆ ਬੱਤੇ ਉਹਨਾਂ ਆ ਗਈ ਸੀ ਇੱਕ ਡੱਡੂ ਤਾਂ ਮਰ ਗਿਆ ਸੀ ਪਹਿਲਾਂ ਹੀ ਇੱਕ ਤਾਂ ਇਹਦਾ ਟਾਈਮ ਤੇ ਫੜ ਕੇ ਲੈ ਕੇ ਆਦਾ ਜੀ ਇਹਨਾਂ ਨੇ ਆਉਂਦੇ ਆਉਦੇ ਆ ਗਿਆ ਤੇ ਆ ਗਿਆ ਤੇ ਜਵਦੇ ਮੜ ਲਿਆ ਉਹਦੇ ਵਰਦਾਰ ਉਹਦੇ ਇਹ ਤਾਂ ਦੂ ਸ਼ੁਕਰ ਕੋਲੋਂ ਡੱਟ ਪਾਇਆ ਛੋਟਾ ਹੀ ਵੱਡਾ ਨਹੀਂ ਸੀ ਦੇਪ ਸੈਟਾਂ ਨਾਲ ਪਹਿਣਾ ਪੈਣਾ ਸੀ ਸਹੀ ਗੱਲ ਆ ਇਹਦਾ ਇਹ ਥੋੜੀ ਜੀ ਕਾਲੀ ਵੱਧ ਕਰਕੇ ਅਸੀਂ ਸਹੋਲੀ ਆਏ ਜੇ ਤੈਨੂੰ ਮੰਨੇ ਨੂੰ ਬਿਮਾਰ ਸੀਗੇ ਉਹਦੇ ਪਾਸਾ ਉਹ ਪਾਸਾ ਐਚ ਇਹ ਤਾਂ ਚੱਲ ਜਾਨਾ ਚੱਲ ਉਹ ਸਪਰੇ ਮਗਰ ਵਾਲੀ ਲੈ ਕੇ ਭੱਜ ਲਏ ਇਹ ਬਾਲੀ ਮਗਰੀ ਲੈ ਕੇ ਭਾਜ ਲਿਆ ਇਸਪਰੇ ਹੋਰ ਆਪੂਆ ਹੋਣਗੇ ਤਾਂ ਪਤਾ ਸੀਗਾ ਵੀ ਹੁਣ ਕੀ ਹੋਣ ਵਾਲਾ ਸਕੈਂਟੀ ਲੱਗਿਆ ਬਸ ਇੱਥੇ ਇਹਨਾਂ ਨੇ ਬਾੜਾ ਖੇਤੀ ਖੇਤੀ ਘਾ ਪਾਤਾ ਤੇਜ਼ੀ ਕਰਕੇ ਹੋਰ ਆਹ ਦਾ ਬਿਚਾਰੀ ਇਹਦਾ ਗਲਾਬ ਜਮਨ ਖਾਦੀ ਰਹਗੀ ਜੀਰ ਕਿ ਅਸੀ ਉਹਦੇ ਨਾਨਾ ਗਰੀ ਅੰ ਨਹੀਂ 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 ਢੈਪੀ ਨੂੰ ਨਹੀਂ ਪਤਾ ਲੱਗਿਆ ਇਹ ਭੂਆ ਉਹਨਾਂ ਨੂੰ ਪਤਾ ਲੱਗਿਆ ਉਹ ਹੁਣ ਪਤਾ ਲੱਗ ਗਿਆ ਉਹ ਕਹਿੰਦੀ ਖੋਲੋ ਉਹ ਜਾਣੂ ਹੋੜੀ ਕਿਤੇ ਨੇ ਖੋਲਣ ਲੱਗੇ ਉਹਨੂੰ ਮਗਰ ਉਹ ਕੰਮ ਆ ਲੈ ਇਹਨਾਂ ਨੇ ਬੜਾ ਖਰਾਬ ਆਦੀ ਉਹਨਾਂ ਨੇ ਤਾਂ ਚੰਕ ਦੇ ਖੋਤੇ ਉਹ ਦੇਵਾ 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 ਮਗਰ ਕਿੱਥੇ ਤੱਕ ਗਏ ਆ ਰਹੀ ਆਗਿਲੇ ਜਸੂ ਆਗਿ ਇਹਨਾਂ ਕੋਲੇ ਖੜੀ ਸੀ ਇਹ ਸਾ ਦਾ ਇਹ ਦਵਾਈ ਦੇ ਬਿਜੀ ਆਇਆ ਸੀ ਹਾਈਬ੍ਰਿਡ ਤੋਰੀਆਂ ਆਉਂਦੀਆਂ ਹੁਣ ਹਾਂ ਮੈਂ ਦੇ ਬੀਜੀ ਵੀ ਲੈ ਕੇ ਆਉਂਦਾ ਹਾਈਬ੍ਰਿਡ ਇਦੀ ਨਾ ਨਾ ਅਸੀਂ ਲੁਧਿਆਣੇੋਂ ਲਿਆਏ ਉਦੋਂ ਪੁੱਛੋ ਨਾ ਮਮ ਕਿੰਨੀਆਂ ਸੋਹਣੀਆਂ ਸੀ ਉਹ ਤੇ ਸੁਮਨ ਨੇ ਛੋਟੇ ਛੋਟੇ ਤੋਰੀਏ ਬੜੀਆਂ ਬੜੀਆਂ ਆਏ ਮਮੇ ਤਾਂ ਮਗਰ ਪਾ ਜਾਂਦੀ ਆ ਉਹਨਾਂ ਦੇ ਬੀਜ ਹੀ ਉਹਦੇ ਕਿਰੇ ਨੇ ਤੋਰੀਆਂ ਉਹਨਾਂ ਦੇ ਬੀਜ ਨਹੀਂ ਹੈਗੇ ਨਾ ਵਿੱਚ ਹਾਂ ਉਹਨਾਂ ਦੇ ਬੀਜ ਹਾਂ ਸਿੰਦਲ ਦੀਆਂ ਸਬਜ਼ੀ ਪੱਕੀ ਹੁੰਦੀ ਆ ਐਵੇਂ ਪੱਕੀ ਹੁੰਦੀ ਆ ਹੁਣ ਸਬਜ਼ੀ ਆ ਔਰ ਆਉਣੀ ਉਹੋ ਜਿਹੀ ਲੱਗਦੀਆਂ ਤੋਰੀਆਂ ਮੈਂ ਵੀ ਹਾਂ ਇਹ ਤਾਂ ਬੀਆਂ ਆ ਨਾ ਭਾਲਦਿਆਂ। ਇੱਕ ਫੜੀਆਂ ਵਾਂ ਫੜੀਆਂ ਇੱਕ ਜੜੀਆਂ ਫੜੀਆਂ ਵਾਂ ਇੱਕ ਫੜੀਆਂ। ਕਿਉਂ ਨਾ ਕੋਦ ਨੂੰ ਦੇਣ ਇੰਨੀ ਸੋਹਣੀ ਨਰਮ ਨਰਮ ਲਿਆਂਦੀਆਂ ਤੋਰੀਆਂ। ਉਹ ਨਹੀਂ। ਸੋਹਣੀ ਸੋਹਣੀ ਨਹੀਂ ਹੁੰਦੀਆਂ, ਨਿੱਕੇ ਮੈਂ ਹੁੰਦੀਆਂ। ਉਹ ਵਧੀਆ ਹੀ ਹੋਣੇ ਭਾਏ ਆਹ ਰੋਤ ਚਹੀ ਹੁੰਦੀਆਂ ਬੱਟੇ। ਰੱਜਦੀਆਂ ਨਹੀਂ ਐ ਸੁਆਰ ਕਿਉਂ? ਮੈਂ ਤਾਂ ਉਹ ਉਹ ਕਰਕੇ ਘੋੜ ਲੈ। ਉਹਦਣ ਇੰਨੀਆਂ ਦਾ ਸਵਾਦ ਬਣੀਆਂ ਸੀ। ਉਹ ਆਪਾਂ ਲੁਧਿਆਣੇ ਵਾਲੀਆਂ ਸੀ। ਤੋਰੀ ਲੈ ਕੇ ਆਏ ਕਿੱਡੀ ਸੀ ਉਹ ਤਸੋ। ਡੈਡ ਕਹਿੰਦੇ ਆਹ ਐਡੀ ਤੋਰੀ ਕੌਣ ਲਿਆਇਆ ਉਹਦੇ ਆਏ। ਐਨੀ ਕਿਸੀ ਉਹ ਤੋਰੀ ਕਿੱਥੋਂ ਲਿਆਂਦੀ ਸੀ ਉਹ?